ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਇੱਕ ਸਾਹਮਣੇ ਆਈ ਆ। ਪਿੰਡ ਕਸੀਰ ਪਹੁੰਚੇ, ਜਿੱਥੇ ਇੱਕ ਪਰਿਵਾਰ ਨਾਲ ਪਰਿਵਾਰਕ ਮੈਂਬਰ ਵੱਲੋਂ ਜਾਂ ਰਿਸ਼ਤੇਦਾਰ ਵੱਲੋਂ ਕਹਿ ਸਕਦੇ ਹਾਂ, ਉਹਨੇ ਇੱਕ ਬੇਟੀ ਨਾਲ, ਜਿਹੜੀ ਬੇਟੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਬੇਟੀ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਤੇ ਲੜਕੀ ਦੀ ਮਾਤਾ ਮੌਜੂਦ ਹੈ, ਜਿਸ ਨਾਲ ਵੀ ਕੁਝ ਪਹਿਲਾਂ ਘਟਨਾ ਵਾਪਰ ਚੁੱਕੀ ਆ। ਆਪਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਖਰ ਜਿਹੜਾ ਉਸ ਬੰਦੇ ਨੇ ਜਿਸ ਨੇ ਕਾਨੂੰਨੀ ਹਰਕਤ ਕੀਤੀ ਆ, ਉਹ ਕੀ ਲੱਗਦਾ ਸੀ ਇਹਨਾਂ ਦਾ, ਰਿਸ਼ਤੇਦਾਰਾਂ ਦਾ, ਇਹਨਾਂ ਵਿੱਚੋਂ ਪਰਿਵਾਰ ਦਾ, ਤੇ ਕਿਉਂ ਹਰਕਤ ਕੀਤੀ ਗਈ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੱਕ ਬਜ਼ੁਰਗ ਦਾਦੇ ਵਿੱਚ ਜਿੱਦਾਂ ਵੀ ਅਹ, ਹਰਕਤ ਕੀਤੀ ਗਈ, ਗਲਤ ਹਰਕਤ ਕੀਤੀ ਬੇਟੀ ਨਾਲ?
ਹਾਂਜੀ, ਉਹ ਸਵੇਰੇ ਸੱਤ ਵਜੇ ਆਏ ਸੀ।
ਹੂੰ।
ਉਹ ਕਹਿੰਦੇ ਸੀ- ਮੈਂ ਹੀ ਮੱਸਿਆ ਚੱਲੀ ਹਾਂ ਤੇ ਉਹ ਕਹਿੰਦੇ ਸੀ ਕਿ ਮੈਂ ਵੀ ਇਹਨੂੰ ਗੁੜੀਆਂ ਨੂੰ ਤੁਸੀਂ ਛੱਡ ਜਾਓ ਤੇ ਮੈਂ ਅੱਜ ਇਹਨੂੰ ਪੜ੍ਹਾਉਣਾ ਵਾ।
ਹੂੰ। ਜੀ।
ਹਾਂਜੀ, ਇਹ ਕਹਿੰਦੇ ਸੀ ਕਿ ਮੈਂ ਕਿਹਾ ਕਿ ਮਾਮਾ ਜੀ ਨਹੀਂ, ਇਹ ਗੁੜੀਆ ਬਾਅਦ ਵਿੱਚ ਇਕੱਲੀ ਰਹਿਣਾ ਵਾ ਤੇ ਮੈਂ ਨਾਲ ਹੀ ਖੜਨਾ ਹੈ।
ਹੂੰ।
ਕਹਿੰਦਾ ਨਹੀਂ, ਮੈਂ ਅੱਜ ਘਰੇ ਹੀ ਆ, ਤੂੰ ਇਹਦੀ ਇੰਗਲਿਸ਼ ਦੀ ਕਿਤਾਬ ਦੇ ਜਾ ਤੇ ਮੈਂ ਇਹਨੂੰ ਪੜ੍ਹਾਉਣਾ ਵਾ।
ਹੂੰ।
ਤੇ ਉਹ ਅਸੀਂ ਆਪਣਾ ਕਰਕੇ ਸਮਝ ਕੇ ਤੇ ਗੁੜੀਆ ਮੈਂ ਛੱਡ ਗਈ ਆ। ਹਾਂਜੀ, ਤੇ ਅਸੀਂ ਚਲ ਗਏ ਆ। ਬਾਅਦ ਚ ਬਾਕੀ ਕਹਾਣੀ ਸਾਰੀ ਮੇਰੀ ਗੁੜੀਆਂ ਨਾਲ ਹੀ ਹੋਈ ਆ।
ਉਹ ਕੀ ਲੱਗਦਾ ਕਿ ਤੁਹਾਡਾ ਕੀ ਲੱਗਦਾ ਸੀ ਉਹ ਜਿਹੜਾ ਤੁਹਾਡੇ ਘਰ ਦਾ ਵਾਲਾ ਮਾਮਾ।
ਮੇਰੇ ਘਰ ਵਾਲੇ ਦਾ ਮਾਮਾ। ਹਾਂਜੀ।
ਉਮਰ ਕਿੰਨੀ ਉਹਨਾਂ ਦੀ?
ਉਹਨਾਂ ਦੀ ਸੱਠ ਸਾਲ ਉਮਰ।
ਕੋਈ ਪਹਿਲਾਂ ਵੀ ਅਜਿਹੀ ਕੋਈ ਹਰਕਤ ਕੀਤੀ ਗਈ ਕੋਈ ਪਰਿਵਾਰ ਨਾਲ, ਜਿਸ ਤਰ੍ਹਾਂ ਦੱਸਦੇ ਵੀ ਇੱਕ ਧੀ ਵਿਸ਼ਵਾਸ ਛੱਡ ਕੇ ਆਪਣੀ ਬੱਚੀ ਨੂੰ ਉਸੇ ਬੰਦੇ ਕੋਲ ਛੱਡ ਕੇ ਗਏ?
ਹਾਂਜੀ, ਪਹਿਲਾਂ ਦਸ ਸਾਲ ਪਹਿਲਾਂ ਹੋਈ ਸੀਗੀ, ਮੇਰੇ ਨਾਲ ਇਹਨੇ ਹਰਕਤ ਕੀਤੀ ਸੀਗੀ।
ਹੂੰ।
ਅਸੀਂ ਵੀ ਗਲ ਵਾਲੀ ਹੋਏ ਆ, ਅਸੀਂ ਦਾੜੀ ਦੂੜੀ ਮੇਰੀ ਪੁੱਟੀ, ਅਸੀਂ ਥਾਣੇ ਠਾਣੀ ਵੀ ਹੋਏ ਆ।
ਹੂੰ।
ਹਾਂਜੀ, ਸਾਡੇ ਵੀ ਉਦੋਂ ਵੀ ਪਰਚੇ ਪਰਚੇ ਹੋਏ ਆ, ਦਰਖਾਸਤਾਂ ਵੀ ਦਿੱਤੀਆਂ ਸੀਗੀਆਂ।
ਹੂੰ।
ਉਸ ਥਾਣੇ ਦੇ ਵਿੱਚ ਇਹਨੇ ਮਾਫੀ ਮੰਗੀ, ਪੈਰੀ ਪੱਗ ਰੱਖੀ ਆ ਤੇ ਸਾਡਾ ਫੈਸਲਾ ਹੋ ਗਿਆ ਸੀ।
ਹੂੰ। ਕੀ ਨਾਂ ਕੀ ਉਸ ਬੰਦੇ ਦਾ ਜਿਸ ਬੰਦੇ ਨੇ ਹਰਕਤ ਕੀਤੀ ਹੈ?
ਗੁਰਮੀਤ ਸਿੰਘ ਕੈਪਟਨ।
ਕੈਪਟਨ ਗੁਰਮੀਤ ਸਿੰਘ ਰਿਟਾਇਰ ਕਿਤੇ ਆਰਮੀ ਵਿੱਚ ਕਿ ਜਾਂ ਕਿ ਜਾਂ ਉੱਦਾਂ ਹੀ ਉਹ ਕੈਪਟਨ ਕਹਿੰਦੇ ਉਹਨੂੰ?
ਨਹੀਂ, ਫੌਜੀ ਸੀ।
ਅੱਛਾ, ਆਰਮੀ 'ਚ ਪਹਿਲਾਂ ਜੌਬ ਕੀਤੀ ਉਹਨਾਂ ਨੇ।
ਹਾਂਜੀ। ਹਾਂਜੀ।
ਤੁਹਾਡੀ ਇਹ ਕਿੰਨੇ ਚਿਰ ਦੀ ਜਿਹੜੀ ਇਹ, ਅ, ਬੇਟੀ ਆ ਜਿਹੜੀ ਇਹ ਉਹਦੇ ਅਟੈਚ ਰਹੀ, ਤੇ ਜਦੋਂ ਇਹ ਗੱਲਬਾਤ ਹੁੰਦੀ ਆ, ਉਸ ਤੋਂ ਬਾਅਦ ਕੀ ਵਾਪਰਦਾ ਕੀ ਹੈ ਪਰਿਵਾਰ ਨਾਲ, ਕੀ ਗੱਲਬਾਤ ਪਤਾ ਲੱਗੀ ਤੁਹਾਨੂੰ?
ਹਾਂਜੀ। ਗੱਲਬਾਤ ਜੋ ਬੇਟੀ ਨਾਲ ਹੋਈ, ਉਹਨੇ ਮੈਨੂੰ, ਮੈਂ ਤਿੰਨ ਵਜੇ ਆਈ, ਮੈਨੂੰ ਸਾਰੀ ਦੱਸੀ ਆ।
ਹੂੰ।
ਹਾਂਜੀ, ਕਿ ਆ ਆ ਮੇਰੇ ਨਾਲ ਹੋਇਆ ਵਾ, ਕਿ ਆ ਆ ਕੁਛ ਮੈਨੂੰ ਕਿਹਾ ਵਾ।
ਇਹ ਘਰ ਵਿੱਚ ਇਕੱਲੇ ਹੀ ਆਪਣੇ ਘਰ ਸੀ ਕਿ ਜਾਂ ਉਹਦੇ ਘਰ 'ਚ ਸੀ?
ਹਾਂਜੀ। ਨਹੀਂ, ਸਾਡੇ ਘਰ ਆਇਆ ਸੀਗਾ, ਸਾਡੇ ਘਰ 'ਚ ਹੀ ਹੋਈ ਆ।
ਅੱਛਾ, ਤੁਹਾਡੇ ਆਪਦੇ ਘਰ 'ਚ ਹੋਈ ਹੈ।
ਹਾਂਜੀ, ਸਾਡੇ ਆਪਣੇ ਘਰ 'ਚ ਹੀ ਹੋਈ ਆ।
ਹੂੰ।
ਹਾਂਜੀ।
ਇਸ ਸੰਬੰਧੀ ਫਿਰ ਤੁਹਾਡੀ ਕਿਹਨੇ ਕਿਹਨੇ ਹੈਲਪ ਕੀਤੀ, ਮਦਦ ਕਿਹਨੇ ਕੀਤੀ ਹੈ? ਜਿਹੜਾ ਕੇਸ ਜਿਹੜੀ ਦੱਸਦੇ ਵੀ ਵੀ ਦ- ਜਿਹੜੀ ਮਾਮਲਾ ਦਾ ਜਿਹੜਾ ਪੁਲਿਸ ਕੀਤਾ ਗਿਆ, ਉਹ ਵੀ ਬੜੀ ਜਦੋਜਹਿਦ ਨਾਲ ਕੀਤਾ ਗਿਆ।
ਹਾਂਜੀ, ਉਹ ਸਭ ਨੇ ਕੀਤਾ ਮੇਰੇ ਬ- ਮੈਂ ਪਿੰਡ ਦਾ ਕੰਮ ਕਰਦੀ, ਮੈਂ ਹਰ ਇੱਕ ਨੂੰ ਕਿਹਾ ਸੀ ਕਿ ਮੇਰੇ ਮਗਰ ਤੁਰੇ ਆ, ਹਰ ਇੱਕ ਨੇ ਮੇਰੀ ਪੈ ਸੁਣੀ।
ਤੁਹਾਡੇ ਪਤੀ ਕੀ ਕੰਮ ਕਰਦੇ ਨੇ?
ਮੇਰੇ ਪਤੀ ਦਿਹਾੜੀ ਦਾ ਜੀ।
ਅੱਛਾ।
ਹਾਂਜੀ।
ਉਹ ਉਸ ਵੇਲੇ ਕਿੱਥੇ ਸਨ?
ਉਹ ਇਸ ਵੇਲੇ ਉਹ ਕੰਮ ਤੇ ਸੀਗੀ।
ਹੂੰ।
ਹਾਂਜੀ, ਉਹ ਦੋ ਕੁ ਵਜੇ ਸਬਜ਼ੀ ਦੇਣ ਆਏ ਤੇ ਦਰਵਾਜ਼ੇ ਖੁੱਲ ਗਏ, ਮੇਰੀ ਧੀ ਦਾ ਛੁਟਕਾਰਾ ਹੋ ਗਿਆ ਤੇ ਗੁਆਂਢੀਆਂ ਵੱਲ ਭੱਜ ਕੇ ਜਾ ਕੇ ਚਲ ਗਈ ਆ, ਦੱਸਿਆ ਵਾ ਤੇ ਫੇਰ ਵੀ ਬਚਾਅ ਹੋਇਆ, ਨਹੀਂ ਤੇ ਮੇਰੀ ਧੀ ਦੀ ਉਦਣ ਭਾਵੇਂ ਇੱਜ਼ਤ ਵੀ ਲੁੱਟੀ ਜਾਂਦੀ।
ਹੂੰ।
ਹਾਂਜੀ।
ਤਾਂ ਤੁਸੀਂ ਸੁਣਿਆ ਕਿਸ ਤਰ੍ਹਾਂ ਇਸ ਮਾਂ ਨੇ ਦੱਸਿਆ ਵਾ ਵੀ ਇਹਦੀ ਜਿਹੜੀ ਬੇਟੀ, ਜਿਹੜੀ ਨਾਬਾਲਗ ਬੇਟੀ, ਇੱਕ ਮਾਈਨਰ ਬੇਟੀ ਆ, ਜਿਹਦੀ ਘਰ ਵਿੱਚ ਇਕੱਲੀ ਸੀ, ਕਿਉਂਕਿ ਉਸ ਦਿਨ ਮੱਸਿਆ ਦਾ ਦਿਹਾੜਾ ਸੀ ਤੇ ਮੱਸਿਆ ਵਾਲੇ ਦਿਨ ਇਸ ਭੈਣ ਨੇ ਜਿਹੜਾ ਆਪਣੀ ਬੇਟੀ ਨੂੰ ਇੱਕ ਆਦਮੀ ਦੇ ਭਰੋਸੇ ਘਰ ਛੱਡਤਾ, ਕਿਉਂਕਿ ਉਹ ਜਿਹੜਾ ਪਰਿਵਾਰਕ ਮੈਂਬਰ ਸੀ ਜਿਹਤੇ ਭਰੋਸਾ ਕੀਤਾ ਜਾ ਸਕਦਾ ਸੀ, ਲੇਕਿਨ ਵਿਸ਼ਵਾਸ ਤੋੜਿਆ ਗਿਆ ਵਾ। ਸਾਡੇ ਨਾਲ ਉਹ ਬੇਟੀ ਮੌਜੂਦ ਹੈ ਜਿਸ ਨਾਲ ਇਹ ਘਟਨਾ ਸਾਰੀ ਵਾਪਰੀ ਆ। ਆਪਾਂ ਨੂੰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸੱਚਾਈ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਖਰ ਘਟਨਾ ਵਾਪਰੀ ਕਿੱਦਾਂ। ਬੇਟਾ, ਕੀ ਨ- ਅਹ ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਸੀ? ਕਿਹੜਾ ਬੰਦਾ ਸੀ, ਘਟਨਾ ਵਾਪਰੀ ਤੇ ਕਿਵੇਂ ਸਾਰਾ ਇੰਸੀਡੈਂਟ ਕਿੱਦਾਂ ਹੋਇਆ ਸਾਰਾ?
ਸੱਤ ਵਜੇ ਸਾਡੇ ਘਰੇ ਆਏ ਸੀ।
ਹੂੰ, ਇੱਕ ਮਿੰਟ। ਹਾਂਜੀ, ਬੋਲੀ ਜਾਓ। ਹੂੰ।
ਸੱਤ ਵਜੇ ਉਹ ਸਾਡੇ ਘਰ ਆਏ ਸੀ ਤੇ ਮੰਮੀ ਮੱਸਿਆ ਤੇ ਚੱਲੇ ਸੀ ਤੇ ਇਹ ਕਹਿੰਦੇ ਕਿ ਤੂੰ ਵੀ ਜਾਣਾ ਤੇ ਤਿਆਰ ਹੋ ਜਾ, ਤੇ ਮੈਂ ਕਿਹਾ ਠੀਕ ਹੈ, ਮੈਂ ਤਿਆਰ ਹੋ ਜਾਣੀ।
ਹੂੰ
ਤੇ ਉਹ ਕਹਿੰਦੇ ਨਹੀਂ, ਅੱਜ ਇਹਨੇ ਨਹੀਂ ਜਾਣਾ, ਅੱਜ ਇਹਨੂੰ ਮੈਂ ਪੜ੍ਹਾਉਣਾ ਵਾ ਤੇ ਇਹਦੀ ਇੰਗਲਿਸ਼ ਦੀ ਕਿਤਾਬ ਦੇ ਦੇ। ਤੇ ਮੰਮੀ ਨੇ ਇੰਗਲਿਸ਼ ਦੀ ਕਿਤਾਬ ਕੱਢ ਕੇ ਦੇ ਦਿੱਤੀ ਤੇ ਫਿਰ ਅਸੀਂ ਇਕੱਲੇ ਘਰ 'ਚ ਰਹਿ ਗਏ, ਮੰਮੀ ਮੱਸਿਆ ਤੇ ਚਲ ਗਏ।
ਹੂੰ।
ਫਿਰ ਇੱਦਾਂ ਬੂਹੇ ਬੰਦ ਕਰਵਾਏ ਗਏ, ਬੱਤੀਆਂ ਬੰਦ ਕਰਵਾਈਆਂ ਗਈਆਂ। ਫਿਰ ਮੇਰੇ ਨਾਲ ਇੱਦਾਂ ਛੇੜਛਾੜ ਕੀਤੀ, ਮੇਰੇ ਨਾਲ ਗੰਦੀਆਂ ਗੱਲਾਂ ਕੀਤੀਆਂ ਗਈਆਂ। ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮੇਰੇ ਨਾਲ ਇੱਦਾਂ ਦੀਆਂ ਗਲਤ ਹਰਕਤਾਂ ਕੀਤੀਆਂ ਗਈਆਂ। ਫਿਰ ਇਹ ਆਪਣੇ ਘਰੇ ਵਾਪਸ ਚਲ ਗਏ। ਫਿਰ ਮੈਂ ਸਿਲਾਈ 'ਤੇ ਚਲ ਗਈ। ਫਿਰ ਮੈਂ ਸਿਲਾਈ ਵੱਲ ਦੀ ਫਿਰ ਇਹਨੇ ਮੈਂ ਫਿਰ ਇਹ ਵਾਪਸ ਆਪਣੇ ਘਰ ਤੋਂ ਆਏ। ਫਿਰ ਇਹਨੇ ਮੈਨੂੰ ਸਿਲਾਈ ਤੋਂ ਆਵਾਜ਼ ਮਾਰੀ ਕਿ ਤੇਰੀ ਮੰਮੀ ਦਾ ਫੋਨ ਆਉਣ ਡਿਆ ਕਿ ਗੱਲ ਕਰ ਲਾ, ਤੇ ਮੈਂ ਵਾਪਸ ਆ ਗਈ ਤੇ ਬੂਹੇ ਖੋਲ੍ਹੇ ਤੇ ਫਿਰ ਇਹਨਾਂ ਬੂਹੇ ਬੰਦ ਕੀਤੇ ਤੇ ਫਿਰ ਮੇਰੇ ਡੈਡੀ ਘਰ ਆਏ ਸਬਜ਼ੀ ਦੇਣ ਤੇ ਉਹ ਕਹਿੰਦੇ ਹਰਪ੍ਰੀਤ ਕੀ ਹੋਇਆ ਵਾ, ਬੂਹੇ ਕਿਉਂ ਬੰਦ ਵਾ?
ਹੂੰ
ਤੇ ਮੈਂ ਕਿਹਾ ਮਾਮਾ ਵਾ। ਤੇ ਫਿਰ ਨਾ ਡੈਡੀ ਇੱਦਾਂ ਸਬਜ਼ੀ ਫੜਾ ਕੇ ਬਾਹਰ ਦੀ ਬਾਹਰ ਹੀ ਚਲ ਗਏ ਤੇ ਮੈਂ ਇਹਨਾਂ ਨੂੰ ਫਿਰ ਮੈਂ ਵੀ ਮਗਰ ਹੀ ਚਲ ਗਈ। ਮੈਂ ਕਿਹਾ ਮਾਮਾ ਮੇਰੇ ਨਾਲ ਇੱਦਾਂ ਗੰਦੀਆਂ ਗੱਲਾਂ ਕਰਦਾ, ਜਾਂ ਉਹਨੂੰ ਘਰੋਂ ਕੱਢ ਜਾ ਜਾਂ ਮੈਨੂੰ। ਤੇ ਡੈਡੀ ਕਹਿੰਦਾ, ਡੈਡੀ ਨੂੰ ਇਹ ਸੀ ਕਿ ਇਹਨੂੰ ਪੜ੍ਹਨਾ ਨਹੀਂ ਆਉਂਦਾ ਤੇ ਤਾਂ ਰੋਂਦੀ ਹੋਣੀ ਆ।
ਹੂੰ
ਤੇ ਫਿਰ ਡੈਡੀ ਕਹਿੰਦਾ ਤੂੰ ਸਿਲਾਈ 'ਤੇ ਚੱਲ ਜਾ। ਮੈਂ ਸਿਲਾਈ 'ਤੇ ਚੱਲ ਗਈ। ਫਿਰ ਜਿੱਥੇ ਮੈਂ ਸਿਲਾਈ 'ਤੇ ਜਾਂਦੀ, ਫਿਰ ਉਹ ਦੀਦੀ ਨੂੰ ਮੈਂ ਸਾਰੀ ਗੱਲਬਾਤ ਦੱਸੀ ਕਿ ਇੱਦਾਂ ਮੇਰੇ ਨਾਲ ਇੱਦਾਂ ਹਰਕਤਾਂ ਹੋਈ ਆ, ਮੇਰੀ ਮੰਮੀ ਨੂੰ ਫੋਨ ਕਰਕੇ ਦੱਸ ਦਿਓ। ਫਿਰ ਉਹਨਾਂ ਮੇਰੀ ਮੰਮੀ ਨੂੰ ਫੋਨ ਕਰਕੇ ਦੱਸਿਆ। ਫਿਰ ਉਹਨਾਂ ਤੱਕ ਮੈਂ ਘਰੇ ਨਹੀਂ ਆਈ ਜਿੰਨਾ ਤੱਕ ਮੰਮੀ ਨਹੀਂ ਆਏ। ਤਿੰਨ ਵਜੇ ਮੇਰੀ ਮੰਮੀ ਘਰੇ ਆਏ, ਫਿਰ ਮੈਂ ਆ ਕੇ ਉਹਨਾਂ ਨੂੰ ਰੋ ਰੋ ਕੇ ਸਾਰੀ ਗੱਲਬਾਤ ਦੱਸੀ।
ਹੂੰ ਹੂੰ
ਹਾਂਜੀ।
ਇੱਕ ਕੀ ਕਹਿ ਸਕਦੇ ਹਾਂ, ਇਸ ਬੰਦੇ ਤੇ ਵਿਸ਼ਵਾਸ ਕੀਤਾ ਹੋਵੇ, ਉਸ ਬੰਦੇ ਤੁਹਾਡੇ ਨਾਲ ਇਸ ਤਰ੍ਹਾਂ ਹਰਕਤਾਂ ਕੀਤੀਆਂ ਵਾ, ਕੋਈ ਅਹ, ਤੁਹਾਨੂੰ ਕੀ ਲੱਗਦਾ, ਮਤਲਬ ਜਿੱਦਾਂ ਇਹ ਜਿੱਦਾਂ ਬਜ਼ੁਰਗ ਬੰਦਾ ਜਿਹਦੀ ਉਮਰ ਦਾ ਉਹਨਾਂ ਦੀ ਉਮਰ ਸੱਠ ਸਾਲ ਦੀ ਉਮਰ ਹੈਗੀ ਆ, ਕੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਵੀ ਇਹ ਹਰਕਤਾਂ ਕੀਤੀਆਂ ਵਾ, ਕੀ ਅਹ, ਮਹਿਸੂਸ ਕਰਦੇ ਹੋ ਵੀ ਗਲਤ ਕੀਤਾ ਇਹਨੇ ਬੰਦੇ ਨੇ? ਕੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਇੱਕ ਬਜ਼ੁਰਗ ਤੇ ਵਿਸ਼ਵਾਸ ਕਰਕੇ ਬੱਚੇ ਘਰ ਰਹਿ ਪੈਂਦੇ ਆ?
ਇਹਨੂੰ ਵੱਧ ਤੋਂ ਵੱਧ ਹੁਣ ਸਜ਼ਾ ਦਿੱਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ।
ਇਨਸਾਫ ਦਵਾਇਆ ਜਾਵੇ। ਤਾਂ ਇਸ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਆ ਵੀ ਕਿਉਂਕਿ ਇੱਕ ਛੋਟੀ ਜਿਹੀ ਬੱਚੀ ਨਾਲ ਇੱਕ ਜਿਹੜਾ ਗਲਤ ਹਰਕਤਾਂ ਕੀਤੀਆਂ ਗਈਆਂ, ਕਿਉਂਕਿ ਪਰਿਵਾਰਕ ਦਾ ਹੀ ਮੈਂਬਰ ਸੀ। ਇੱਕ ਪਰਿਵਾਰ ਨੇ ਵਿਸ਼ਵਾਸ ਕੀਤਾ, ਆਪਣੀ ਬੇਟੀ ਇਸ ਕੋਲ ਛੱਡ ਕੇ ਗਏ। ਮੱਸਿਆ ਦਾ ਦਿਹਾੜਾ ਹੋਣ ਕਰਕੇ ਮਾਤਾ ਜੀ ਅਹ, ਗੁਰਦੁਆਰਾ ਸਾਹਿਬ ਮੱਥਾ ਟੇਕਣਗੇ ਜਾਂ ਸੇਵਾ ਕਰਨਗੇ, ਉਸ ਤੋਂ ਬਾਅਦ ਜਿਹੜੀ ਘਟਨਾ ਵਾਪਰਦੀ ਆ। ਅਸੀਂ ਜਿਹੜੇ ਇੱਥੋਂ ਦੇ ਮੋਹਤਬਰ ਬੰਦੇ ਨੇ, ਜਿਹੜੇ ਜਿਨ੍ਹਾਂ ਨੇ ਇਸ ਲੜਕੀ ਨੂੰ ਇਨਸਾਫ ਦਿਵਾਉਣ ਲਈ ਉੱਚ ਅਧਿਕਾਰੀ ਤੱਕ ਗੱਲਬਾਤ ਕੀਤੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਇਸ ਮਸਲੇ ਕੀ ਕਹਿਣਾ ਚਾਹੁੰਦੇ ਆ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਕਸੇਲ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਅ, ਤੁਸੀਂ ਇਸ ਪਰਿਵਾਰ ਦੀ ਮਦਦ ਕਰਦੇ ਪਏ ਹੋ, ਕੀ ਸਾਰਾ ਮਾਮਲਾ ਹੈਗਾ? ਕਿਉਂਕਿ ਅ, ਤੁਹਾਡੇ ਪਿੰਡ ਦਾ ਮਸਲਾ ਹੈਗਾ, ਕਿਸ ਤਰ੍ਹਾਂ ਵੇਖਦੇ ਹੋ ਚੀਜ਼ ਨੂੰ?
ਜੀ ਸਰ, ਮੈਂ ਤੇ ਮਦਦ ਕਰ ਰਿਹਾ ਜੀ ਇਨਸਾਨੀਅਤ ਦੇ ਨਾਤੇ।
ਜੀ।
ਵੈਸੇ ਸਾਡੇ ਘਰ ਤੋਂ ਇਹਨਾਂ ਦਾ ਘਰ ਕਾਫੀ ਦੂਰ ਆ, ਲੇਕਿਨ ਜਦੋਂ ਸਾਨੂੰ ਘਟਨਾ ਦਾ ਪਤਾ ਲੱਗਾ ਵੀ ਇੱਕ ਗਰੀਬ ਪਰਿਵਾਰ ਹੋਣ ਕਰਕੇ ਤੇ ਇਸ ਕਰ ਇਨਸਾਨੀਅਤ ਦੇ ਨਾਤੇ ਇਕੱਲਾ ਮੈਂ ਨਹੀਂ, ਸਾਰਾ ਪਿੰਡ ਜੀ, ਪਿੰਡ ਦੀ ਸਮੁੱਚੀ ਪੰਚਾਇਤ, ਪਿੰਡ ਦੇ ਹੋਰ ਵੀ ਸੱਜਣ, ਕੋਈ ਅਕਾਲੀ ਦਲ ਨਾਲ ਸੰਬੰਧ ਰੱਖਦਾ, ਕੋਈ ਕਾਂਗਰਸ ਨਾਲ ਰੱਖਦਾ, ਕੋਈ ਆਮ ਆਦਮੀ ਨਾਲ ਰੱਖਦਾ, ਸਾਰੇ ਗਏ ਆ।
ਹੂੰ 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 ਹੂੰ
ਤੇ ਜੇਕਰ ਮੈਂ ਇਹ ਵੀ ਗੱਲ ਕਹਿੰਦਾ ਵੀ ਜੇਕਰ ਇੰਨਾ ਜ਼ਿਆਦਾ ਕਿਸਾਨ ਜਥੇਬੰਦੀਆਂ ਵੀ ਗਈਆਂ, ਜੇਕਰ ਇੰਨਾ ਜ਼ਿਆਦਾ ਥਾਂ ਥਾਣੇ ਬੰਦੇ ਨਾ ਜਾਂਦੇ ਤੇ ਹੋ ਸਕਦਾ ਇਹ ਇਨਸਾਫ ਤੋਂ ਵਾਂਝੀਆਂ ਰਹਿ ਜਾਂਦੀਆਂ।
ਹੂੰ
ਤੇ ਦੋ ਦਿਨ ਥਾਣੇ ਦੇ ਅੱਗੇ ਬਹਿਣ ਦੇ ਬਾਵਜੂਦ ਚੌਵੀ ਤਰੀਕ ਨੂੰ ਇਹ ਵਾਕਿਆ ਜੀ, ਚੌਵੀ ਸੱਤ ਪੰਜੀ ਨੂੰ, ਤੇ ਛੱਬੀ ਸੱਤ ਪੰਜੀ ਨੂੰ ਆ ਕੇ ਪੁਲਿਸ ਨੇ ਫਿਰ ਐਫ ਆਈ ਆਰ ਲੌਜ ਕੀਤੀ ਹੈ।
ਹੂੰ
ਰਾਤ ਨੂੰ ਕਾਫੀ ਕਾਫੀ ਹਨੇਰੇ ਹੋਏ, ਤੇ ਜੇਕਰ ਉਹ ਵੀ ਘਟਨਾ ਤੋਂ ਅਠਤਾਲੀ ਘੰਟੇ ਬਾਅਦ, ਜਦ ਕਿ ਐਫ ਆਈ ਆਰ ਲੌਜ ਦੋ ਚਾਰ ਘੰਟੇ ਦੇ ਅੰਦਰ ਅੰਦਰ ਹੋ ਜਾਣੀ ਚਾਹੀਦੀ ਸੀ।
ਹੂੰ ਹੂੰ।
ਜਦੋਂ ਇਹ ਧਰਨਾ ਲੱਗਾ ਸੀ, ਐਫ ਆਈ ਆਰ ਦਰਜ ਹੋ ਰਹੀ ਸੀ, ਮੁਲਜ਼ਮ ਜਿਹੜਾ ਦੋਸ਼ੀ ਆ ਉਸ ਟਾਈਮ ਥਾਣੇ ਅੰਦਰ ਸੀ।
ਹੂੰ
ਵੇਖੋ ਕਿੱਡੀ ਸਿਤਮ ਦੀ ਗੱਲ ਆ ਕਿ ਬਿਆਨ ਲੈਣ ਤੋਂ ਬਾਅਦ, ਪਹਿਲਾਂ ਪੁਲਿਸ ਬਿਆਨ ਲੈ ਕੇ ਰੁਕਾ ਲਿਖਦੀ ਆ, ਉਹ ਬਿਆਨ ਲੈਣ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਕਾਰਵਾਈ ਤੁਹਾਡੀ ਹੋ ਗਈ ਆ, ਸਾਨੂੰ ਇੱਕ ਕਾਪੀ ਦੇ ਦਿੱਤੀ ਗਈ ਰੁਕੇ ਦੀ ਵੀ ਤੁਸੀਂ ਹੁਣ ਜਾਓ।
ਹੂੰ ਹੂੰ
ਜਦੋਂ ਸਾਰੇ ਜਣੇ ਵਾਪਸ ਘਰਾਂ ਨੂੰ ਆ ਗਏ ਤੇ ਚਲੋ ਸਾਡੀ ਕਾਰਵਾਈ ਹੋ ਗਈ ਆ, ਦੋਸ਼ੀ ਅੰਦਰ ਆ ਤੇ ਕੋਈ ਗੱਲ ਨਹੀਂ, ਪੁਲਿਸ ਨੇ ਵਾਪਸ ਸਵੇਰੇ ਕੋਰਟ 'ਚ ਪੇਸ਼ ਕਰ ਦੇਣਗੇ।
ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਪੁਲਿਸ ਨੇ ਕੀਤਾ ਵੀ ਦੋਸ਼ੀ ਨੂੰ ਥਾਣਿਓਂ ਛੱਡ ਦਿੱਤਾ।
ਹੂੰ
ਇਹਦੇ 'ਚ ਬੜੀ ਹੈਰਾਨਗੀ ਦੀ ਗੱਲ ਆ। ਇਹਦੇ ਬਾਰੇ ਤੁਸੀਂ ਥਾਣੇ ਦੇ ਕੈਮਰਿਆਂ ਚੈੱਕ ਕਰ ਸਕਦੇ ਹੋ, ਜਾਂ ਅਸੀਂ ਤੇ ਕਹਿੰਦੇ ਵੀ ਇਹ ਮਤਲਬ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਇਸ ਗੱਲ ਦੇ ਉੱਤੇ ਵੀ ਉਹਨੂੰ ਛੱਡਿਆ ਕਿਉਂ ਗਿਆ।
ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ ਵੀ ਉਹ ਸ਼ਰੇਆਮ ਇੱਥੇ ਘੁੰਮ ਰਿਹਾ। ਫਿਰ ਇਹ ਜਿਹੜਾ ਚਿਲਡਰਨ ਸ਼ੋਸ਼ਣ ਇੱਕ ਹੁੰਦਾ ਜੀ ਮਾਮਲਾ, ਇਹਦੇ ਵਿੱਚ ਇਸ ਤਰ੍ਹਾਂ ਹੋਣਾ ਹੁੰਦਾ ਵੀ ਮੈਂ ਬੱਚੀ ਦੇ ਪੀੜਤ ਜਿਹੜਾ ਹੁੰਦੀ ਆ ਉਹਦੇ ਬਿਆਨ ਹੋਣੇ ਹੁੰਦੇ ਕੋਰਟ ਦੇ ਵਿੱਚ ਇੱਕ ਸੌ ਚੌਂਹਠ ਦੇ।
ਹੂੰ
ਉਹ ਬਿਆਨ ਜਿਹੜਾ ਜੀ ਨਾ ਤੇ ਬੱਚੀ ਖੁਦ ਜਾ ਕੇ ਦੇ ਸਕਦੀ ਆ, ਨਾ ਹੀ ਕੋਈ ਹੋਰ ਬਿਆਨ ਕਰਾ ਸਕਦਾ, ਉਹ ਬਿਆਨ ਕੇਵਲ ਪੁਲਿਸ ਹੀ ਕਰਾ ਸਕਦੀ ਹੈ।
ਹੂੰ
ਉਹ ਬਿਆਨ ਕਰਾਉਣ ਵਾਸਤੇ ਮਤਲਬ ਪੁਲਿਸ ਨੇ ਬਹੁਤ ਜ਼ਿਆਦਾ ਪਰੇਸ਼ਾਨ ਕਰਕੇ ਟਾਈਮ ਦੇ ਦੇ ਕੇ ਤੇ ਫਿਰ ਜਾ ਕੇ ਪੁਲਿਸ ਨੇ ਕੋਰਟ ਦੇ ਵਿੱਚ ਬਿਆਨ ਦਰਜ ਕਰਾਏ।
ਹੂੰ ਜੀ।
ਜਦੋਂ ਕੋਰਟ ਦੇ ਵਿੱਚ ਬਿਆਨ ਹੋ ਗਏ ਜੀ, ਉਸ ਤੋਂ ਬਾਅਦ ਇਹ ਬਿਆਨ ਚਿਲਡਰਨ ਵੈਲਫੇਅਰ ਆਫੀਸਰ ਹੁੰਦਾ ਜ਼ਿਲ੍ਹੇ ਦਾ, ਉਹਦੇ ਅੱਗੇ ਬੱਚੀ ਦੇ ਬਿਆਨ ਹੋਣੇ ਹੁੰਦੇ ਆ।
ਹੂੰ ਹੂੰ
ਉਹਦੇ ਵਿੱਚ ਸਾਨੂੰ ਜਿਹੜੀ ਇਨਵੈਸਟੀਗੇਸ਼ਨ ਆਫੀਸਰ ਹੈ ਜੀ, ਉਹਨੇ ਤਿੰਨ ਵਾਰ ਤਰਨਤਾਰਨ ਦਾ ਟਾਈਮ ਦਿੱਤਾ।
ਹੂੰ
ਅਸੀਂ ਤਿੰਨ ਵਾਰ, ਮੈਂ ਇਹ ਹੋਰ ਵੀ ਪਿੰਡੋਂ ਬੰਦੇ ਸੀ, ਦਸ ਬਾਰਾਂ ਤੇਰਾਂ ਜਾਣੇ ਇਹਨਾਂ ਦੇ ਭੈਣ ਭਰਾ ਸੀ, ਅਸੀਂ ਤਰਨਤਾਰਨ ਚਲੇ ਜਾਂਦੇ ਰਹੇ।
ਹੂੰ
ਅਸੀਂ ਚਾਰ ਵਜੇ ਤੱਕ, ਪੰਜ ਵਜੇ ਤੱਕ ਉਡੀਕ ਕੇ ਆ ਜਾਂਦੇ ਰਹੇ। ਸਾਨੂੰ ਇਹ ਕਹਿ ਦਿੱਤਾ ਜਾਂਦਾ ਰਿਹਾ ਜੀ ਅੱਜ ਮੇਰੀ ਉਧਰ ਸ਼ਹਾਦਤ ਅਦਾਲਤ ਦੇ ਵਿੱਚ ਮੇਰੀ ਡਿਊਟੀ ਲੱਗ ਗਈ, ਮੇਰੀ ਮੀਟਿੰਗ ਪੈ ਗਈ।
ਹੂੰ।
ਚੌਥੇ ਚੱਕਰ ਜਾ ਕੇ ਸਾਡੇ ਬਿਆਨ ਦਰਜ ਹੋਏ।
ਹੂੰ।
ਤੇ ਸਭ ਤੋਂ ਇਸ ਤੋਂ ਵੀ ਜ਼ਰੂਰੀ ਇੱਕ ਇਹ ਗੱਲ ਆ ਵੀ ਜਿਹੜੇ ਥਾਣੇ ਦੇ ਵਿੱਚ ਬਿਆਨ ਇਹਦੇ ਲਏ ਗਏ ਆ ਲੜਕੀ ਦੇ, ਉਹ ਅਧੂਰੇ ਬਿਆਨ ਹੈ।
ਹੂੰ। ਹੂੰ।
ਤੇ ਸਾਡੀ ਮੰਗ ਇਹ ਆ ਵੀ ਲੜਕੀ ਦੇ ਦੁਬਾਰਾ ਪੂਰੇ ਬਿਆਨ ਲੈ ਕੇ, ਉਹਨਾਂ ਨੂੰ ਤਰਤੀਮਾ ਬਿਆਨ ਇਹਦਾ ਲੈ ਕੇ ਉਹ ਚਲਾਨ ਦੇ ਨਾਲ ਅਟੈਚ ਕੀਤਾ ਜਾਵੇ ਤਾਂ ਕਿ ਕਾਰਵਾਈ ਸਾਰੀ ਜਿਹੜੀ ਹੈ ਮੁਕੰਮਲ ਹੋ ਸਕੇ।
ਹੂੰ।
ਤੇ ਦੋਸ਼ੀ ਨੂੰ ਜਿਹੜਾ ਉਹ ਪੋਲੀਟੀਕਲ ਛਾਇਆ ਦੇ ਥੱਲੇ ਰਹਿ ਰਿਹਾ।
ਹੂੰ।
ਜੇ ਤੁਸੀਂ ਕਹੋ ਤੇ ਆਪਾਂ ਉਹਨਾਂ ਦਾ ਨਾਮ ਹੀ ਲੈ ਦਿੰਦੇ ਆ, ਜਿਹੜੇ ਉਹਨਾਂ ਦੇ ਸਪੋਰਟ ਕਰ ਰਹੇ ਉਹ ਇਸ ਟਾਈਮ ਮੰਤਰੀ ਨੇ, ਮਾਝੇ ਹਲਕੇ ਤੋਂ ਹੀ ਨੇ, ਤੇ ਉਹ ਉਹਨਾਂ ਦੀ ਸਪੋਰਟ ਕਰ ਰਹੇ ਆ।
ਕੋਈ ਇਹ ਵੀ ਪਤਾ ਲੱਗਾ ਵੀ ਜਿਹੜਾ ਪਰਚਾ ਦਰਜ ਹੋਇਆ, ਇਹ ਵੀ ਰੌਲਾ ਪਿਆ, ਜਿਹੜਾ ਪਰਚਾ ਦਰਜ ਹੋਇਆ ਵਾ ਉਹ ਵੀ ਸਿਆਸੀ ਅਹ ਸਿਆਸੀ ਅਹ ਪਾਰਟੀਬਾਜ਼ੀ ਕਰਕੇ ਦਾ ਪਰਚਾ ਦਰਜ ਕਰਾਇਆ ਕੈਪਟਨ ਤੇ।
ਤੇ ਦੂਸਰੀ ਨਹੀਂ ਸਰ, ਸਿਆਸੀ ਤੇ ਤਾਂ ਹੁੰਦਾ ਨਾ ਵੀ ਉੱਥੇ ਤੇ ਸਾਰੀਆਂ ਅਕਾਲੀ ਦਲ ਨਾਲ ਸੰਬੰਧਿਤ ਬੰਦੇ ਵੀ ਹੈਗੇ ਸੀ, ਆਮ ਆਦਮੀ ਨਾਲ।
ਹੂੰ। ਨਹੀਂ, ਜਿਹੜਾ ਪਰਚਾ ਦਰਜ ਹੋਇਆ।
ਹਾਂਜੀ ਹਾਂਜੀ, ਉਹ ਇਹ ਪਬਲਿਕ ਦੇ ਪ੍ਰੈਸ਼ਰ ਪਾਉਣ ਨਾਲ ਹੋਇਆ ਜੀ।
ਹੂੰ। ਹੂੰ।
ਸਿਆਸੀ ਦਬਾਅ ਤੋਂ ਉਲਟਾ ਉਹਨੂੰ ਸਿਆਸੀ ਬੰਦੇ ਕੁਝ ਛਡਾਉਣ ਵਾਸਤੇ ਆਏ ਸੀ।
ਹੂੰ।
ਜਦੋਂ ਅਸੀਂ ਉਹਨਾਂ ਨੂੰ ਇਹ ਦੱਸੀ ਵੀ ਆਹ ਅਸਲੀਅਤ ਹੈ, ਵੇਖ ਲਓ, ਜੇ ਤੇ ਜਾਇਜ਼ ਹੈ ਤੇ ਤੁਸੀਂ ਛਡਵਾ ਲਓ, ਜੇ ਨਜਾਇਜ਼ ਹੈ ਤੇ ਤੁਸੀਂ ਛਡਵਾ ਲਓ, ਜੇ ਜਾਇਜ਼ ਹੈ ਤੇ ਰਹਿਣ ਦਿਓ।
ਹੂੰ। ਹੂੰ।
ਜਦੋਂ ਉਹਨਾਂ ਨੂੰ ਅਸਲੀਅਤ ਪਤਾ ਲੱਗਾ ਤਾਂ ਉਹਨਾਂ ਕਿਹਾ ਵੀ ਨਹੀਂ, ਇਹ ਬੰਦਾ ਗਲਤ ਆ, ਅਸੀਂ ਇਹਦੀ ਸਿਫਾਰਿਸ਼ ਨਹੀਂ ਕਰਨੀ। ਉਹ ਉੱਥੋਂ ਵਾਪਸ ਚਲੇ ਗਏ ਸੀ।
ਜਿਸ ਤਰ੍ਹਾਂ ਤੁਸੀਂ ਦੱਸ- ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਹ ਸਾਰੇ ਸਾਡੇ ਪਿੰਡ ਦਾ ਮਸਲਾ, ਤੁਸੀਂ ਇਸ ਅ, ਘਟਨਾ ਤੋਂ ਬਾਅਦ ਉਸ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੁਹਾਨੂੰ ਕੀ ਆਖਿਆ ਵੀ ਇਹ ਅਸੀਂ ਕੰਮ ਕੀਤਾ ਕਿ ਨਹੀਂ ਕੀਤਾ ਵਾਲਾ?
ਹਾਂਜੀ ਹਾਂਜੀ। ਉਹ ਪਰ ਉਹ ਤੇ ਉਦੋਂ ਦਾ ਭਗੌੜਾ ਜੀ।
ਅੱਛਾ ਜੀ।
ਹਾਂਜੀ, ਬਾਕੀ ਹੋਰ ਕਿਸੇ ਪਰਿਵਾਰ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ।
ਹੂੰ।
ਇਹ ਭਾਈ ਸਾਹਿਬ ਬੈਠੇ ਨੇ, ਇਹਨਾਂ ਦੇ ਬ੍ਰਦਰ ਨਾਲ ਫੋਨ ਫੋਨ ਤੇ ਕਾਲ ਉਹਨੇ ਕੀਤੀ ਹੈ ਡਾਇਰੈਕਟ ਦੋਸ਼ੀ ਨੇ।
ਹੂੰ। ਅੱਛਾ ਜੀ।
ਉਹਦਾ ਰਿਕਾਰਡ ਸਾਡੇ ਕੋਲ ਹੈਗਾ, ਕਿੰਨੇ ਮਿੰਟ ਕਿੰਨੇ ਸਕਿੰਟ ਗੱਲ ਹੋਈ, ਉਹ ਸਭ ਤੁਹਾਨੂੰ ਸਾਰਾ ਅਸੀਂ ਦੇ ਸਕਦੇ ਹਾਂ।
ਹੂੰ। ਹੂੰ।
ਲੇਕਿਨ ਉਹ ਜਿਹੜੇ ਇਹਨਾਂ ਦੇ ਭਾਈ ਸਾਹਿਬ, ਉਹ ਵੀ ਸੂਬੇਦਾਰ ਰਿਟਾਇਰ ਨੇ ਜੀ ਆਰਮੀ 'ਚ, ਤੇ ਬੜੇ ਸੱਚੇ ਸੁੱਚੇ ਇਨਸਾਨ ਨੇ।
ਹੂੰ।
ਉਹਨਾਂ ਨੇ ਇਹ ਗੱਲ ਕਹੀ ਵੀ ਤੂੰ ਝੂਠਾ ਹੈ ਤੇ ਮੈਂ ਤੇਰਾ ਸਾਥ ਨਹੀਂ ਦੇ ਸਕਦਾ, ਜੇ ਤੂੰ ਸੱਚਾ ਹੁੰਨੋ ਤੇ ਮੈਂ ਡਟ ਕੇ ਤੇਰਾ ਸਾਥ ਦਿੰਦਾ।
ਹੂੰ। ਹੂੰ। ਪਰਿਵਾਰ ਨੇ ਕੋਈ ਗੱਲਬਾਤ ਕੀਤੀ ਨਾ ਪਹੁੰਚ ਕੇ?
ਪਰਿਵਾਰ ਨੇ ਨਹੀਂ ਜੀ, ਫੋਨ ਤੇ ਉਹਨਾਂ ਦੇ ਪਰਿਵਾਰ ਦਾ ਕਿਸੇ ਦਾ ਫੋਨ ਨਹੀਂ ਆਇਆ, ਕਿਉਂਕਿ ਆਪਾਂ ਜਿਹੜਾ ਨਹੀਂ ਗੱਲ ਹੋਈ ਉਹ ਆਪਾਂ ਨਹੀਂ ਕਹਿਣੀ।
ਹੂੰ।
ਤੇ ਪਰਿਵਾਰ ਨੇ ਕਿਸੇ ਨੇ ਕੀਤਾ, ਮੇਰੇ ਨਾਲ ਨਹੀਂ ਕੀਤਾ, ਲੇਕਿਨ ਪਿੰਡ 'ਚ ਹੋਰ ਬੰਦਿਆਂ ਨਾਲ ਗੱਲ ਕਰ ਰਹੇ ਨੇ।
ਹੂੰ, ਠੀਕ ਹੈ। ਇਹ ਸਾਡੇ ਪਿੰਡ ਵਾਸੀ ਅਤੇ ਪਰਿਵਾਰਕ ਬੱਚੇ ਜਿਨ੍ਹਾਂ ਨਾਲ ਗੱਲਬਾਤ ਤੁਹਾਡੀ ਕਰਾਈ ਆ, ਅਸੀਂ ਉਸ ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਉਹ ਆਪਣੇ ਪੱਖ ਵਿੱਚ ਕੀ ਚੰਨ ਕਹਿਣਾ ਚਾਹੁੰਦੇ। ਕੀ ਨਾਮ ਆਪਣਾ ਜੀ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਸੰਦੀਪ ਕੌਰ ਆ, ਮੇਰਾ ਪਿੰਡ ਕਸੇਲ ਆ।
ਕੀ ਸਾਰਾ ਮਾਮਲਾ ਹੈਗਾ ਜਿਹੜਾ ਤੁਹਾਡੇ ਡੈਡੀ ਤੇ ਆਰੋਪ ਲਗਾਏ ਗਏ ਆ ਕੁੜੀ ਵੱਲੋਂ?
ਇਹ ਆਰੋਪ ਮੇਰੇ ਫਾਦਰ ਤੇ ਇਹ ਲਗਾਏ ਗਏ ਨੇ ਕਿ ਮੇਰੇ ਫਾਦਰ ਨੇ ਕੋਈ ਗਲਤ ਗੱਲਾਂ ਕੀਤੀਆਂ ਉਹਦੇ ਨਾਲ, ਤੇ ਜਿਹੜੀ ਉਹ ਕੁੜੀ ਆ ਉਹ ਸਾਡੀ ਮੇਰੀ ਖੁਦ ਦੀ ਭਤੀਜੀ ਆ, ਉਹ ਮੇਰੀ ਭੂਆ ਦੀ ਪੋਤਰੀ ਹੈਗੀ ਆ। ਜਿਹੜੀ ਸਾਰੀ ਗੱਲ ਸ਼ੁਰੂਆਤ ਹੋਈ ਸੀ ਕਿ ਉਹ ਕੁੜੀ ਪੜ੍ਹਦੀ ਸੀ ਸਕੂਲੇ, ਉਹਦਾ ਜੋਬਨ ਨਾਮ ਦੇ ਮੁੰਡਾ ਜਿਹੜਾ ਸਾਡੇ ਪਿੰਡ ਦੇ ਵਿੱਚ ਰਹਿੰਦਾ ਵਾ, ਉਹਦੇ ਨਾਲ ਉਹਦੀ ਉਹਦਾ ਰਿਲੇਸ਼ਨ ਚੱਲਦਾ ਸੀ। ਈਵਨ ਕਿ ਸਕੂਲ ਵਾਲਿਆਂ ਨੇ ਵੀ ਇਹਦੇ ਘਰਦਿਆਂ ਨੂੰ ਬੁਲਾ ਕੇ ਸ਼ਿਕਾਇਤ ਕੀਤੀ ਕਿ ਕੁੜੀ ਤੁਹਾਡੀ ਖਰਾਬ ਹੈਗੀ ਆ, ਕੁੜੀ ਤੁਹਾਡੀ ਗਲਤ ਗੱਲਾਂ ਕਰਦੀ ਆ, ਇਹਦਾ ਕਰੈਕਟਰ ਸਹੀ ਨਹੀਂ ਹੈਗਾ। ਇਹਦੇ ਪੇਰੈਂਟਸ ਗਏ ਆ, ਵਕੇਸ਼ਨਸ ਤੋਂ ਪਹਿਲਾਂ ਦੀ ਗੱਲ ਆ, ਮਈ ਤੋਂ ਪਹਿਲਾਂ ਦੀ ਗੱਲ ਆ। ਮਈ ਤੋਂ ਬਾਅਦ ਹੁਣ ਅੱਜ ਅਗਸਤ ਹੋ ਗਿਆ, ਨਾ ਉਹ ਕੁੜੀ ਸਕੂਲੇ ਜਾਣ ਡਈ ਆ, ਸਿਰਫ ਇਸੇ ਵਜ੍ਹਾ ਨਾਲ। ਉਹਦੇ ਪੇਰੈਂਟਸ ਨੂੰ ਵੀ ਇਹ ਪਤਾ ਵਾ, ਉਹਦੇ ਫਾਦਰ ਸਾਹਿਬ, ਕੁੜੀ ਦੇ ਜਿਹੜੇ ਫਾਦਰ ਸਾਹਿਬ ਆ ਕੁਲਦੀਪ ਸਿੰਘ, ਉਹ ਸਾਡੇ ਘਰੇ ਆਉਂਦੇ ਰਹੇ ਆ, ਮੇਰੇ ਫਾਦਰ ਨੂੰ ਕਹਿੰਦੇ ਰਹੇ ਆ ਕਿ ਮਾਮਾ ਜੀ, ਇਹਨੂੰ ਆ ਕੇ ਸਮਝਾਓ, ਮੇਰੀ ਕੁੜੀ ਨੇ ਬਾਹਰ ਭੱਜ ਜਾਣਾ ਵਾ, ਇਸ ਮੁੰਡੇ ਨਾਲ ਚਲੇ ਜਾਣਾ ਵਾ। ਮੁੰਡਾ ਪੜ੍ਹਦਾ ਜੇ ਨਾਈਨਥ 'ਚ ਤੇ ਕੁੜੀ ਹੈਗੀ ਜੇ ਪਲੱਸ ਵਨ 'ਚ। ਪ੍ਰਪੋਜ਼ ਤਾਂ ਕਿਹਨੇ ਕੀਤਾ ਜੇ? ਮੁੰਡੇ ਨੇ। ਮੁੰਡੇ ਨੇ ਕੁਝ ਵੀ ਨਹੀਂ ਕਿਹਾ। ਇਹੀ ਕੁੜੀ ਉਹਨੂੰ ਮਨਾਉਂਦੀ ਰਹੀ ਆ ਪਹਿਲਾਂ ਤਿੰਨ ਚਾਰ ਮਹੀਨੇ, ਉਹਦੇ ਤੇ ਪਿੱਛੇ ਪ- ਪੈਂਦੀ ਰਹੀ ਆ। ਉਸ ਤੋਂ ਬਾਅਦ ਜਦੋਂ ਮੰਨਿਆ ਵਾ, ਇਹਨਾਂ ਦੀ ਵੀਡੀਓ ਵੀ ਸਕੂਲ ਦੇ ਵਿੱਚ ਫੜੀ ਗਈ ਸੀ। ਉਹ ਜਾ ਕੇ ਹੁਣ ਅੱਜ ਤੁਸੀਂ ਹੁਣ ਹੋ- ਸਕੂਲ ਦੇ ਵਿੱਚ ਵੀ ਜਾ ਕੇ ਇਨਕੁਆਇਰੀ ਕਰ ਸਕਦੇ ਹੋ ਇਸ ਚੀਜ਼ ਬਾਰੇ ਕਿ ਕੁੜੀ ਸਕੂਲ ਦੇ ਵਿੱਚ ਕਿੱਦਾਂ ਦੀ, ਇਹਦਾ ਕਰੈਕਟਰ ਕੀ ਸੀ, ਇਹਦਾ ਕਿਰਦਾਰ ਕੀ ਸੀ। ਇੱਥੋਂ ਤੱਕ ਕਿ ਸਕੂਲ ਦੇ ਵਿੱਚ ਇਹ ਕਹਿੰਦੀ ਸੀ ਕਿ ਮੇਰੀ ਮਾਤਾ ਦਾ ਦੇਹਾਂਤ ਹੋ ਚੁੱਕਿਆ ਵਾ, ਮੇਰੀ ਮਾਤਾ ਮਰ ਚੁੱਕੀ ਆ। ਇਹਦੀ ਮਾਤਾ ਨੂੰ ਇਸ ਗ- ਇਸ ਬਾਰੇ ਵੀ ਸੱਦਿਆ ਗਿਆ ਕਿ ਤੇਰੀ ਮਾਤਾ ਜਿੰਦਾ ਵਾ ਕਿ ਨਹੀਂ। ਇਹਨੇ ਬਹੁਤ ਜ਼ਿਆਦਾ ਹੀ ਸਕੂਲ ਦੇ ਵਿੱਚ ਝੂਠ ਬੋਲਿਆ ਵਾ, ਹਰ ਕੁੜੀ ਤੇ ਇਲਜ਼ਾਮ ਲਾਉਂਦੀ ਆ। ਬਹੁਤ ਹੀ ਇਹਦਾ ਕਰੈਕਟਰ ਜਿਹੜਾ ਬਹੁਤ ਖਰਾਬ ਹੈਗਾ ਵਾ। ਉਸ ਤੋਂ ਬਾਅਦ ਹਾਂਜੀ, ਇਹਦੀ ਵੀਡੀਓ ਸਕੂਲ ਵਾਲਿਆਂ ਕੋਲ ਵੀ ਆ।
ਕੋਈ ਹੈ ਇਹਦੀ ਵੀਡੀਓ ਵਗੈਰਾ ਕੋਈ ਹੈ ਜਿਹਦੇ ਚ ਤੁਹਾਡੇ ਕੋਲ ਪ੍ਰੂਫ ਹੈਗਾ ਕੋਈ?
ਇਹਦੇ ਇਸ ਕਰੈਕਟਰ ਬਾਰੇ ਸਕੂਲ ਬਾਰੇ ਵੀ ਤੁਹਾਨੂੰ ਦੱਸ ਦੇਣਗੇ ਕਿ ਇਹ ਕਿੱਦਾਂ ਦੀ ਹੈਗੀ ਸੀ।
ਜਿਹੜੇ ਜਿਹੜੇ ਤੁਹਾਡੇ ਪਿਤਾ ਜੀ, ਉਹ ਬੇਟੀ ਦੇ- ਕੁੜੀ ਦੇ ਕੀ ਲੱਗਦੇ ਆ?
ਉਹ ਇਹਦੇ ਦਾਦਾ ਜੀ ਲੱਗਦੇ ਨੇ। ਮੇਰੇ ਮਤਲਬ ਮੇਰੀ ਭੂਆ ਦੀ ਪੋਤਰੀ ਆ ਤੇ ਇਹਨਾਂ ਦੇ ਮਾ- ਮਤਲਬ ਇਹਦੇ ਫਾਦਰ ਦੇ ਮਾਮਾ ਜੀ ਲੱਗਦੇ ਨੇ।
ਇਹ ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਇਹ ਕੁੜੀ ਨਾਬਾਲਿਗ ਆ।
ਨਾਬਾਲਗ ਹੈ।
ਹਾਂਜੀ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਪੂਰਾ?
ਮੇਰੇ ਪਿਤਾ ਜੀ ਦਾ ਨਾਮ ਕੈਪਟਨ ਗੁਰਮੀਤ ਸਿੰਘ ਨੇ।
ਵਜ੍ਹਾ ਕੀ, ਕਿਹੜੀ ਕਾਰਨ ਕੀ ਇਹਦਾ ਜੀ ਜਿਹੜਾ ਜਿਹੜਾ ਤੁਹਾਡੇ ਪਿਤਾ ਦੇ ਨਾਂ ਲਗਾਇਆ ਗਿਆ? ਕਿਉਂਕਿ ਤੁਹਾਡੇ
ਜਿਹੜੀ ਬਦਨਾਮੀ ਦੀ ਜਿਹੜੀ ਮੇਨ ਵਜ੍ਹਾ ਉਹ ਹੈਗੀ ਜੇ ਪੈਲੀ। ਸਾਡਾ ਸੀ ਵਿਰੋਧੀਆਂ ਨਾਲ, ਜਗ- ਅਹ ਲਾਲੀ ਦੇ ਨਾਲ, ਪੰਮੇ ਗਾਡੀ ਦੇ ਨਾਲ, ਇਹਨਾਂ ਨਾਲ ਸਾਡੇ ਪੈਲੀ ਦਾ ਝਗੜਾ ਸੀ। ਬਲਕਿ ਜੇ ਤੁ- ਤੁਸੀਂ ਉਹ ਵੀ ਵੇਖੋ ਤੇ ਉਹਦੇ ਵਿੱਚ ਵੀ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਸਾਡੀ ਪੈਲੀ ਦੇ ਵਿੱਚ। ਇਹਨਾਂ ਨੇ ਸਾਡੀ ਪੈਲੀ ਵੀ ਵਾਹੀ ਆ। ਉਸ ਝਗੜੇ ਕਰਕੇ ਇਹਨਾਂ ਨੇ ਇਹ ਕੁੜੀ ਨੂੰ ਯੂਜ਼ ਕੀਤਾ। ਕੁੜੀ ਨੂੰ ਯੂਜ਼ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਤੇ ਉਹਨਾਂ ਤੋਂ ਗਲਤ ਬਿਆਨ ਬੁਲਵਾਏ ਜਾਣ ਡੇ ਆ, ਉਹਨਾਂ ਤੋਂ ਗਲਤ ਚੀਜ਼ਾਂ ਕਰਵਾਈ ਜਾਂਦੀਆਂ, ਬਲਕਿ ਇਹੋ ਜਿਹੀ ਸੱਚਾਈ ਕੁਝ ਵੀ ਨਹੀਂ ਹੈਗੀ। ਮੇਨ ਮੁੱਦਾ ਸਿਰਫ ਪੈਲੀ ਦਾ, ਪੈਲੀ ਦਾ ਆਪਣਾ ਹੱਥਕੰਡਾ ਵਰਤਾਉਣ ਲਈ। ਹੁਣ ਵੀ ਇਹਨਾਂ ਤੋਂ ਜਾ ਕੇ ਇਹਨਾਂ ਨੇ ਸਾਡੇ ਤੇ ਇਹ ਮੰਗਾਂ ਰੱਖੀਆਂ ਦੋ ਰਾਜੀਨਾਮੇ ਦੀਆਂ। ਅਸੀਂ ਰਾਜੀਨਾਮੇ ਲਈ ਕਿਹਾ ਵੀ ਨਹੀਂ। ਇਹਨਾਂ ਨੇ ਰਾਜੀਨਾਮੇ ਦੀ ਇਹ ਮੰਗਾਂ ਰੱਖੀਆਂ ਕਿ ਸਾਨੂੰ ਪੈਲੀ ਚਾਹੀਦੀ ਆ। ਜੇ ਕੁੜੀ ਦੀ ਇੱਜ਼ਤ ਨੂੰ ਇੰਨਾ ਰੱਖਦੇ ਤੇ ਕੁੜੀ ਦੀ ਇੱਜ਼ਤ ਨੂੰ ਪੈਲੀ ਦੇ ਨਾਲ ਤੋਲਦੇ ਆ। ਦੂਜੀ ਚੀਜ਼ ਇਹਨਾਂ ਨੇ ਕਿਹਾ ਕਿ ਸਾ- ਇਹਨਾਂ ਦੇ ਚਾਰ ਪਰਚੇ ਹੋਏ ਆ ਲਾਲੀ ਤੇ, ਲਾਲੀ ਤੇ ਹੋਇਆ, ਪੰਮੇ ਗਾਡੀ ਤੇ ਹੋਇਆ, ਬਾਗੇ ਨਵੇਂ ਤੇ ਹੋਇਆ। ਜੇ ਇਹਨਾਂ ਦੇ ਨਾਲ ਇੰਨਾ ਹੀ ਆ ਤੇ ਇਹ ਕੁੜੀ ਦੀ ਇੱਜ਼ਤ ਪਰਚਿਆਂ ਦੇ ਨਾਲ ਤੋਰਦੇ ਆ। ਇਹਨਾਂ ਨੇ ਪਰਚਿਆਂ ਦਾ ਰਾਜੀਨਾਮੇ ਬਾਰੇ ਗੱਲ ਕੀਤੀ ਆ। ਨਾ ਹੀ ਇਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਉਹਦੇ ਪੈਰੀ ਪਏ, ਨਾ ਹੀ ਉਹਨਾਂ ਦੇ ਪੈਰੀ ਪਏ ਆ, ਨਾ ਅੱਜ ਪਏ ਆ, ਨਾ ਕੱਲ ਪਏ ਆ। ਇਹ ਸਾਰੀ ਦੀ
ਤੁਹਾਡੇ ਪਿਤਾ ਜੀ ਇਹ ਪਾਰਟੀ ਨਾਲ ਸੰਬੰਧ ਰੱਖਦੇ ਕਿਸੇ ਨਾਲ?
ਹਾਂਜੀ, ਮੇਰੇ ਫਾਦਰ ਸਾਹਿਬ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ।
ਹੂੰ, ਕੀ ਅਹੁਦਾ ਕੀ ਉਹਨਾਂ ਦਾ ਪਿੰਡ 'ਚ?
ਤੇ ਪਿੰਡ ਦੇ ਵਿੱਚ ਉਹ ਐਕਸ ਸਰਵਿਸਮੈਨ ਦੇ ਪ੍ਰਧਾਨ ਆ, ਸਰਵਿਸ ਸੈਨਿਕ ਦੇ ਵੀ ਪ੍ਰਧਾਨ ਹੈਗੇ ਨੇ, ਆਮ ਆਦਮੀ ਪਾਰਟੀ ਦੇ ਵੀ ਉਹ ਚੇਅਰਮੈਨ ਉੱਥੇ ਹੈਗੇ ਨੇ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਦੇ ਵਿੱਚ ਵੀ ਹੈਗੇ ਨੇ। ਤੇ ਇਸੇ ਕਰਕੇ ਇਹਨਾਂ ਨੇ ਉਹਨਾਂ ਨੂੰ ਹੀ ਚੂਜ਼ ਕੀਤਾ ਤਾਂ ਕਿ ਇਹਨਾਂ ਨੇ ਆਪਣਾ ਬਦਲਾ ਕੱਢਣ ਲਈ ਇਹ ਘਿਨੌਣੀ ਹਰਕਤ ਕੀਤੀ ਆ। ਬਲਕਿ ਇਹ ਇਨਕੁਆਇਰੀ ਅਸੀਂ ਐਸਐਸਪੀ ਦੇ ਲਾਈ ਜੇ।
ਇਨਕੁਆਰੀ ਕਿੱਥੇ ਲਾਈ ਜੀ ਹੁਣ ਤੁਹਾਡੇ ਵੱਲੋਂ? ਅੱਛਾ, ਕੀ ਇਨਸਾਫ ਦੀ ਮੰਗ ਕਰਦੇ ਆ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਇਹਨਾਂ ਦੋ ਜਿਹੜੀਆਂ ਮਾਵਾਂ ਧੀਆਂ ਹੈਗੀਆਂ, ਇਹਨਾਂ ਦੇ ਨਾਲ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈਗਾ ਜੀ, ਕੋਈ ਮਾਂ, ਕੋਈ ਇਹਨਾਂ ਦਾ ਕੋਈ ਜੇਠ ਨਹੀਂ ਨਾਲ, ਕੋਈ ਦਿਓਰ ਨਹੀਂ ਨਾਲ, ਕੋਈ ਨਨਾਣ ਨਹੀਂ ਨਾਲ, ਸਾਰੇ ਦੇ ਸਾਰੇ ਸਾਰਾ ਪਰਿਵਾਰ ਸਾਡੇ ਨਾਲ ਹੈਗਾ ਜੇ। ਤੇ ਇਹਨਾਂ ਦੋਵਾਂ ਕੱਲੀਆਂ ਤੁਰੀਆਂ ਫਿਰਦੀਆਂ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਸਾਡਾ ਪਰਚਾ ਕੈਂਸਲ ਹੋਣਾ ਚਾਹੀਦਾ ਵਾ ਤੇ ਇਹਨਾਂ ਦੇ ਖਿਲਾਫ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਇਦਾਂ ਦਾ ਕੋਈ ਚੀਜ਼ ਗਾਂਹ ਕਿਸੇ ਤੇ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ।
ਜਿਹੜੀ ਲੜਕੀ ਕਹਿਣ ਡਈ ਆ ਵੀ ਮੈਨੂੰ ਆਪਣੇ ਘਰ ਬੁਲਾ ਕੇ ਪੜ੍ਹਾਉਣ ਦੇ ਬਹਾਨੇ ਮੇਰੇ ਨਾਲ ਦੋ ਤਿੰਨ ਘੰਟੇ ਜਾਂ ਚਾਰ ਘੰਟੇ ਮੇਰੇ ਨਾਲ ਰੱਖਿਆ ਗਿਆ, ਮੈਨੂੰ ਆਹ ਹਰਕਤਾਂ ਕੀਤੀ ਗਈਆਂ, ਉਹਦਾ ਬਾਰੇ ਕੋਈ ਹੈ, ਕੋਈ ਪ੍ਰੂਫ ਨਿਕਲਿਆ ਕੋਈ ਕਿ ਸੱਚ ਕਿ ਝੂਠ ਹੈ?
ਨਹੀਂ, ਉਹ ਬਿਲਕੁਲ ਹੀ ਝੂਠ ਹੈਗਾ ਜੀ। ਜਿੱਦਣ ਇਹ ਗੱਲ ਹੋਈ ਆ, ਇਹਦੀ ਮਾਤਾ ਸਾਡੇ ਘਰੇ ਆਈ ਆ, ਮੇਰੇ ਪਿਤਾ ਦੇ ਪੈਰੀ ਪੈਂਦੀ ਰਹੀ ਹੈ ਕਿ ਮਾਮਾ ਜੀ ਮੇਰੇ ਨਾਲ ਚੱਲੋ, ਮੇਰੀ ਕੁੜੀ ਨੇ ਚਲੇ ਜਾਣਾ, ਇਹ ਵੀਡੀਓ ਕਾਲਾਂ ਕਰਨਾ ਨਹੀਂ ਹਟਦੀ, ਇਹ ਮੁੰਡੇ ਨੂੰ ਘਰੇ ਬੁਲਾਉਂਦੀ ਹੈਗੀ ਆ।
ਹੂੰ
ਅਸੀਂ ਇਹਨੂੰ ਇਹੀ ਗੱਲ ਕਹੀ, ਅਸੀਂ ਸਾਰੇ ਨੇ ਇਹੀ ਗੱਲ ਕਹੀ ਕਿ ਨਹੀਂ ਭਾਬੀ ਜੀ, ਅਸੀਂ ਨਹੀਂ ਜਾਣਾ ਹੈਗਾ, ਕਿ ਤੁਹਾਡੇ ਬੱਚਾ ਤੁਸੀਂ ਆਪ ਸਮਝਾਓ। ਇਹਨੇ ਫਿਰ ਵੀ ਬੜਾ ਸਮਝਾਇਆ। ਮੇਰੇ ਪਿਤਾ ਜੀ ਗਏ ਆ, ਪੰਜ ਦਸ ਮਿੰਟ ਗਏ ਆ, ਉਦੋਂ ਇਹਦੀ ਮਾਤਾ ਵੀ ਕੋਲ ਸੀ, ਇਹਦੇ ਪਿਤਾ ਵੀ ਕੋਲ ਸੀ। ਸਮਝਾ ਕੇ ਕਹਿ ਕੇ ਘਰੇ ਵਾਪਸ ਆ ਗਿਆ। ਜਿਸ ਦਿਨ ਦੀ ਇਹ ਗੱਲ ਕਰਦੇ ਪਏ ਆ, ਚੌਵੀ ਤਰੀਕ ਦੀ ਗੱਲ ਕਰਦੇ ਪਏ ਆ, ਉਸ ਦਿਨ ਸਾਡੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਨਰੇਗਾ ਮੀਟਿੰਗ ਹੋਈ ਸੀ। ਤੁਸੀਂ ਜਾ ਕੇ ਨਰੇਗਾ ਵਾਲਿਆਂ ਤੋਂ ਵੀ ਗੱਲ ਕਰ ਸਕਦੇ ਹੋ, ਕਨਫਰਮ।
ਉਦੋਂ ਉੱਥੇ ਉਦੋਂ ਕੈਪਟਨ ਸਾਹਿਬ ਉਹ ਕਹਿੰਦੀ, ਇਹਦੀ ਮਾਤਾ ਕਹਿੰਦੀ ਵੀ ਮੈਂ ਮੱਸਿਆ ਸੀ ਉਧਰ ਤੇ ਮੱਸਿਆ ਤੇ ਮੈਨੂੰ ਕਹਿੰਦੇ ਵੀ ਦੂਜਾ ਮੱਸਿਆ ਹੋਇਆ ਕੁੜੀ ਰਹਿੰਦੇ ਮੇਰੇ ਕੋਲ, ਮੈਂ ਕੁੜੀ ਪੜਾਉਂਗਾ।
ਉਹ ਇੱਥੇ ਇਸ ਘਰੇ ਹੀ ਸੀ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹਦੇ ਘਰ ਦੀ ਗੱਲ ਬਣਨ ਦੀ ਹੋਵੇ, ਇਹ ਸਾਨੂੰ ਸੱਦਣ ਦੀ ਹੋਵੇ ਤੇ ਮੱਸਿਆ ਕੀ ਕਰਨ ਗਈ? ਤੁਸੀਂ ਇਹ ਦੱਸੋ, ਕੋਈ ਮਾਤਾ ਵਾ, ਕੋਈ ਪਿਤਾ ਵਾ, ਜਦੋਂ ਉਹਨੂੰ ਪਤਾ ਕਿ ਸਾਡੇ ਘਰ ਆਹ ਚੀਜ਼ ਬਣੀ ਹੈ ਤੇ ਮੱਸਿਆ ਕੋਈ ਜਾਊਗਾ? ਦੂਜੀ ਗੱਲ ਇਹ ਹੈ ਕਿ ਇਹ ਸਾਡੇ ਘਰੇ ਆਈ ਆ, ਅਸੀਂ ਇਹਦੇ ਘਰੇ ਨਹੀਂ ਗਏ ਹੈਗੇ। ਇਹਨੇ ਸਾਡੇ ਤਰਲੇ ਕੱਢੇ ਆ ਸਾਰੇ ਪਰਿਵਾਰ ਦੇ, ਇਹਨੇ ਆਪਦੀ ਨਨਾਣ ਦੇ ਵੀ ਇਹੀ ਤਰਲੇ ਕੱਢੇ ਆ ਕਿ ਮੇਰੀ ਕੁੜੀ ਨੇ ਚਲੇ ਜਾਣਾ ਜੇ, ਆ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਮਝਾਓ ਕਿ ਮੇਰਾ ਘਰ ਵਾਲਾ ਨਸ਼ੇੜੀ ਜੇ।
ਕੀ ਲੱਗਦਾ ਫਿਰ ਜੇ ਕੋਈ ਪਾਰਟੀ ਆ, ਕੋਈ ਬੰਦੇ ਆ ਜਿਹੜੇ ਇਹਨੂੰ ਵਰਤਦੇ ਪਏ ਆ?
ਹਾਂਜੀ, ਸਾਡੇ ਪਿੰਡ ਦੇ ਜਿਹੜੇ ਹੁਣ ਇਸ ਟਾਈਮ ਮੌਜੂਦਾ ਸਰਪੰਚ ਜਿਹੜੇ ਆਪਾਂ ਨੂੰ ਕਹਿੰਦੇ ਆ, ਉਹ ਆ ਜੱਗਾ ਸੂਬੇਦਾਰ ਆ, ਨਾਲ ਉਹ ਮੇਜਰ ਸੂਬੇਦਾਰ ਆ, ਲਾਲੀ ਹੋਣੀ ਆ, ਪੰਮੇ ਗਾੜੀ, ਇਹਨਾਂ ਸਭ ਦੀਆਂ ਚਾਲਾਂ ਹੈਗੀਆਂ ਵਾ। ਇਹ ਬਲਜਿੰਦਰ ਸਰਪੰਚ ਆ, ਤੁਸੀਂ ਉਹਦੀਆਂ ਸਾਰੀਆਂ ਜਾ ਕੇ ਵੀਡੀਓਜ਼ ਵੇਖੋ, ਉਹ ਕਿੱਦਾਂ ਇਹ ਸਭ ਯੂਜ਼ ਕਰਦੇ ਪਏ ਇਸ ਕੁੜੀ ਨੂੰ, ਸਾਡੀ ਹੀ ਕੁੜੀ ਨੂੰ ਸਾਡੇ ਤੇ ਹੀ ਯੂਜ਼ ਕਰਦੇ ਪਏ। ਬਿਲਕੁਲ ਹੀ ਇਹ ਗਲਤ ਆ, ਬਿਲਕੁਲ ਅਨਿਆਏ ਹੋਣ ਡਿਆ ਵਾ। ਇਹਨਾਂ ਦੇ ਖਿਲਾਫ ਵੀ, ਮ- ਇਹਨਾਂ ਸਰਪੰਚ ਉਹਨਾਂ ਦੇ ਖਿਲਾਫ ਵੀ ਕਾਰਵਾਈ ਸ- ਸਾਨੂੰ ਚਾਹੀਦੀ ਆ।